ਦੋਸਤੋ, pashu mandi ਜਗਰਾਉਂ ਤੇ ਪਹੁੰਚੇ ਆ, ਤੇਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਇਹ ਮੰਡੀ ਹਰੇਕ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ ਤੇ ਹੁਣ ਇਹ ਮੰਡੀ ਮਹੀਨੇ 'ਚ ਦੋ ਵਾਰੀ ਲੱਗਣ ਲੱਗ ਗਈ, ਤੇਈ ਤਰੀਕ ਤੇ ਤਿੰਨ ਤਰੀਕ। ਵੱਛੀਆਂ ਵਾਲੇ ਪਾਸੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਵੱਛੀਆਂ ਆਈਆਂ ਹੋਈਆਂ। ਇਹ ਇੱਕੋ ਇੱਕ ਸਪੈਸ਼ਲ ਮੰਡੀ ਆ ਜਿਹਦੇ ਉੱਤੇ ਸਪੈਸ਼ਲ ਵੱਛੀਆਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਗੀਆਂ। ਐਚ ਐਫ ਹੋਣ ਚਾਹੇ ਜਰਸੀ ਹੋਵੇ, ਸਾਹੀਵਾਲ, ਗੈਰ, ਪਿਓਰ ਵੀ ਮਿਲਣਗੀਆਂ ਤੇ ਤੁਹਾਨੂੰ ਕ੍ਰੋਸ 'ਚ ਵੀ ਮਿਲਣਗੀਆਂ। ਬਾਕੀ ਗੱਭਣ ਵੀ ਮਿਲ ਜਾਣਗੀਆਂ ਤੇ ਨਾਨ ਪ੍ਰੈਗਨੈਂਟ ਵੀ ਮਿਲ ਜਾਣਗੀਆਂ। ਤੇ ਹਰੇਕ ਤਰ੍ਹਾਂ ਦਾ ਮਤਲਬ ਤੁਹਾਨੂੰ ਮਾਲ ਮਿਲ ਜੂਗਾ, ਹਰੇਕ ਤਰ੍ਹਾਂ ਦਾ ਤੁਹਾਨੂੰ ਭਾਅ ਮਿਲ ਜੂਗਾ ਤੇ ਹਰੇਕ ਤਰ੍ਹਾਂ ਦੀ ਤੁਹਾਨੂੰ ਉਮਰ ਮਿਲ ਜੂਗੀ। ਕਿਸੇ ਤਰ੍ਹਾਂ ਦੀ ਵੀ ਵੱਛੀ ਤੁਸੀਂ ਖਰੀਦਣੀ ਇੱਥੋਂ ਆ ਕੇ ਖਰੀਦ ਸਕਦੇ ਹੋਗੇ, ਚਾਹੇ ਦਸ ਲੈ ਜਾਓ, ਪੰਜ ਲੈ ਜਾਓ, ਇੱਕ ਲੈ ਜਾਓ, ਚਾਹੇ ਇਕੱਠੀਆਂ ਲੈ ਜਾਓ, ਪੰਦਰਾਂ ਲੈ ਜਾਓ, ਵੀਹ ਲੈ ਜਾਓ, ਜਿੰਨੀਆਂ ਮਰਜ਼ੀ ਲੈ ਜਾਓ, ਇੱਥੋਂ ਤੁਸੀਂ ਖਾਲੀ ਨਹੀਂ ਮੁੜੋਗੇ, ਕਿਉਂਕਿ ਆਪਸ਼ਨ ਬਹੁਤ ਹੁੰਦਾ ਮੰਡੀ ਦੇ ਉੱਤੇ। ਹਰੇਕ ਤਰ੍ਹਾਂ ਦਾ ਮਾਲ ਆਉਂਦਾ ਹੈਗਾ, ਚੰਗਾ ਮਾੜਾ, ਰਿਕਾਰਡ ਵਾਲੀਆਂ ਵੀ ਆਉਂਦੀਆਂ, ਬਿਨਾਂ ਰਿਕਾਰਡ ਤੋਂ ਵੀ ਹੁੰਦੀਆਂ, ਹਰੇਕ ਤਰ੍ਹਾਂ ਦੇ ਤਕਰੀਬਨ ਮਾਲ ਹੁੰਦਾ ਹੈਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਸਪੈਸ਼ਲ ਤੁਹਾਨੂੰ ਆਪਾਂ ਵੱਛੀਆਂ ਦਿਖਾਵਾਂਗੇ। ਵੱਛੀਆਂ ਤੋਂ ਆਪਾਂ ਤੁਹਾਨੂੰ ਰੇਟਾਂ ਤੋਂ ਜਾਣੂ ਕਰਾਵਾਂਗੇ, ਕੀ ਕੀ ਰੇਟ ਆ, ਕੀ ਕੀ ਗੱਲਬਾਤ ਆ, ਤੇ ਬਾਕੀ ਮਾਲਕਾਂ ਦੇ ਨੰਬਰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿਹਨੇ ਕੋਈ ਵੀ ਵੱਛੀ ਖਰੀਦਣੀ ਆ, ਆਪਦੀ ਫੁੱਲ ਤਸੱਲੀ ਕਰ ਲਿਓ, ਫੁੱਲ ਤਸੱਲੀ ਕਰਕੇ ਤੁਸੀਂ ਵੱਛੀਆਂ ਨੂੰ ਖਰੀਦ ਸਕਦੇ ਹੋ। ਬਾਕੀ ਚੈਨਲ ਨੂੰ ਅਗਲੀ ਅਪਡੇਸ਼ਨ ਦੇ ਲਈ ਸਬਸਕ੍ਰਾਈਬ ਜ਼ਰੂਰ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰੋ, ਕਿਉਂਕਿ ਪਸ਼ੂਆਂ ਦੇ ਰਿਲੇਟਡ ਇਸ ਚੈਨਲ ਦੇ ਉੱਤੇ ਹਰੇਕ ਤਰ੍ਹਾਂ ਦੀ ਵੀਡੀਓ ਆਉਂਦੀ ਰਹਿੰਦੀ, ਜਿਵੇਂ ਵਿਕਾਊ ਪਸ਼ੂ ਹੋ ਗਏ, ਪਸ਼ੂ ਮੰਡੀਆਂ ਹੋ ਗਈਆਂ, ਮੇਲੇ ਆਉਂਦੇ ਆ, ਉਹ ਵੀ ਆਪਾਂ ਕਵਰ ਕਰਦੇ ਰਹਿੰਦੇ ਆ, ਐਤਕੀ ਵੀ ਕੋਸ਼ਿਸ਼ ਕਰਾਂਗੇ। ਬਾਕੀ ਪਸ਼ੂਆਂ ਦੇ ਰਿਲੇਟਡ ਕੋਈ ਵੀ ਹੋਰ ਜਾਣਕਾਰੀ ਆ ਕਿਸੇ ਵੀ ਤਰ੍ਹਾਂ ਦੀ ਹੈ ਨਾ, ਜਿਵੇਂ ਕੋਈ ਘਰੇਲੂ ਜਾਣਕਾਰੀਆਂ ਹੁੰਦੀਆਂ ਗੀਆਂ ਜਾਂ ਬਰੀਡ ਬਾਰੇ ਜਾਣਕਾਰੀ, ਉਹ ਸਾਰੀ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲਦੀ ਰਹੂਗੀ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਤੁਹਾਨੂੰ ਵੱਛੀਆਂ ਦੀ ਡਿਟੇਲ ਲੈ ਕੇ ਦਿੰਦੇ ਹਾਂ।
ਜੀ ਇੱਧਰ ਬਾਈ ਤਿੰਨ ਵੱਛੀਆਂ ਲਈ ਖੜਾ ਸੀਗਾ ਤੇ ਇਹਨਾਂ ਦੇ ਵੀ ਪੁੱਛਦੇ ਆ ਕੀ ਡਿਟੇਲ ਆ। ਤਿੰਨੇ ਵੱਛੀਆਂ ਤੁਸੀਂ ਚੈੱਕ ਕਰ ਸਕਦੇ ਹੋਗੇ, ਦੇਖ ਸਕਦੇ ਹੋ। ਬਾਕੀ ਝੋਲੀਆਂ ਝਾਲੀਆਂ ਤੁਹਾਨੂੰ ਦਿਖਾ ਦਿੰਦੇ ਆਪਾਂ। ਚਾਰੇ ਥਣਾਂ ਵਾਲੀਆਂ ਨੇ ਸਾਰੀਆਂ,
ਚਾਰੇ ਥਣ ਵੀ।
ਚਾਰੇ ਥਣ ਨੇ ਕਿ ਬਾਈ ਕਹਿੰਦਾ। ਬਾਕੀ ਬਾਈ ਤੋਂ ਪੁੱਛਦੇ ਆ ਕਿੰਨੀ ਕਿੰਨੀ ਉਮਰ ਆ ਤੇ ਕੀ ਰੇਟ ਮੰਗਦਾ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ ਜੀ।
ਵੀਰੇ, ਜਿਹੜੀ ਇਹ ਤਿੰਨ ਵੱਛੀਆਂ ਤੋਰ ਕੇ ਦਿਖਾਈਆਂ ਨੇ ਆਪਾਂ ਇਹ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਹਾਂਜੀ ਵੀਰ। ਇਹਨਾਂ ਦੀ ਭਾਜੀ ਇੱਕ ਦੋ ਦੀ ਹੈਗੀ ਆ ਪੰਜ ਪੰਜ ਮਹੀਨੇ ਦੀ।
ਕਿਹੜੀ ਦੀ ਪੰਜ ਪੰਜ ਮਹੀਨੇ ਦੀ ਆ?
ਇਹਨਾਂ ਦੋਨਾਂ ਦੀ ਪੰਜ ਪੰਜ ਮਹੀਨੇ ਦੀ।
ਇਹਨਾਂ ਦੋਨਾਂ ਦੀ ਪੰਜ ਪੰਜ ਮਹੀਨਿਆਂ ਦੀ ਆ।
ਹਾਂਜੀ।
ਠੀਕ ਆ। ਇਹਦੀ ਜਰਸੀ ਦੀ?
ਇਹਨਾਂ ਦੀ ਹੈਗੀ ਸੱਤ ਮਹੀਨੇ ਦੀ ਇਹਦੀ ਭਾਜੀ।
ਇਹ ਜਰਸੀ ਦੀ ਸੱਤ ਮਹੀਨਿਆਂ ਦੀ ਆ।
ਹਾਂਜੀ ਵੀਰ।
ਕੀ ਰੇਟ ਕਰਿਆ ਦੋਨਾਂ ਦਾ?
ਰੇਟ ਇਹਨਾਂ ਦਾ ਦੋਨਾਂ ਦਾ ਹੈਗਾ ਤੀਹ ਹਜ਼ਾਰ ਰੁਪਈਆ, ਪੱਚੀ ਹਜ਼ਾਰ ਦੀ ਦੇ ਦੇਵਾਂਗੇ।
ਪੱਚੀ ਹਜ਼ਾਰ ਦੀ ਹਾਂ ਨਾ ਕਿ ਹੋਰ ਮਾਨਤਾਨ ਹੋ ਜਾਊਗਾ?
ਹਜ਼ਾਰ ਖੰਡ ਦਾ ਇੱਧਰ ਉੱਧਰ ਹੋ ਜਾਊਗਾ ਭਾਜੀ।
ਹੋ ਜਾਊਗਾ ਦੋਨਾਂ ਚੋਂ ਨਾ, ਜੇ ਦੋਨੇ ਲੈਣੀ ਲੈਣੀਆਂ ਨੇ ਕਿਸੇ ਨੇ।
ਹਾਂਜੀ
ਜੇ ਕੱਲੀ ਕੱਲੀ ਲੈਣੀ ਆ?
ਹਾਂਜੀ ਵੀਰ।
ਦੋਨੇ ਇਕੱਲੇ ਆ, ਜੋੜਾ ਜੀ।
ਜੋੜਾ ਹੀ ਵੇਚਣਾ?
ਜੋੜਾ ਜੀ।
ਜੋੜਾ ਪੱਚੀ ਹਜ਼ਾਰ ਚ ਹੋਰ ਮਾਨਤਾਨ ਹੋ ਜਾਊਗਾ।
ਹਜ਼ਾਰ ਹਜ਼ਾਰ ਖੰਡ ਦਾ ਹੋ ਜਾਊਗਾ।
ਯਾਨੀ ਤੇਈ ਚੌਵੀ ਹਜ਼ਾਰ ਦੀਆਂ ਹੋ ਜਾਣਗੀਆਂ।
ਹਾਂਜੀ।
ਠੀਕ ਹੈ। ਜਿਹੜੀ ਉਹ ਜਰਸੀ ਆ ਗਈ?
ਜਰਸੀ ਦਾ ਮੁੱਲ ਪੱਚੀ ਆ ਭਾਜੀ, ਹਾਂ ਨਾ ਦੇ ਦੇਵਾਂਗੇ ਬਾਈ ਦੀ।
ਬਾਈ ਦੀ ਦੇ ਦਾਂ, ਉਹ ਵੀ ਹੋ ਜੂ ਹੋਰ ਥੋੜੀ ਮੋਟੀ।
ਹਾਂਜੀ।
ਠੀਕ ਆ।
ਵੀਹ ਤੱਕ ਛੱਡ ਦੇਵਾਂਗੇ ਲਾਸਟ।
ਵੀਹ ਤੱਕ ਛੱਡ ਦੋਗੇ?
ਹਾਂਜੀ।
ਕਿਹੜਾ ਪਿੰਡ ਆ ਬਾਈ ਦਾ?
ਨੂਰ ਮਹਿਲ ਭੱਲੋ ਵਾਲਾ।
ਨੂਰ ਮਹਿਲ ਪੱਲੋਵਾਲ।
ਹਾਂਜੀ।
ਵਪਾਰ ਦਾ ਕੰਮ ਆ?
ਹਾਂਜੀ।
ਠੀਕ ਆ। ਤਿੰਨ ਹੀ ਲੈ ਕੇ ਆਏ ਸੀ ਬੱਸੀਆਂ ਉਰੇ?
ਨਹੀਂ ਹੈਗੀ ਆ, ਹੋਰ ਵੀ ਆ ਤਾਂ ਨਹੀਂ।
ਠੀਕ ਆ। ਉਹ ਹੋਈਆਂ ਨਹੀਂ ਸੇਲ ਅਜੇ?
ਉਹ ਵੀ ਹਜੇ ਰਹਿੰਦੀਆਂ ਆ ਜੀ।
ਠੀਕ ਆ, ਰਹਿੰਦੀਆਂ ਨੇ।
ਹਾਂਜੀ।
ਤੇ ਨੰਬਰ ਬੋਲਿਓ।
ਅਠਾਨਵੇਂ ਪੰਜ ਸੌ ਪੰਜਾਹ ਪਚਾਸੀ ਅੱਠ ਸੌ ਅੱਠ।
ਹੂੰ ਦੁਬਾਰੇ ਫੇਰ ਬੋਲਿਓ।
ਅਠਾਨਵੇਂ ਪੰਜ ਸੌ ਪੰਜਾਹ ਪਚਾਸੀ ਅੱਠ ਸੌ ਅੱਠ।
ਠੀਕ ਆ। ਮੰਡੀ ਦਾ ਮਾਹੌਲ ਅੱਜ ਕਿਵੇਂ ਆ?
ਮੰਡੀ ਥੋੜਾ ਜਿਹਾ ਮੰਦਾ ਠੰਡਾ ਹੀ ਹੈ ਜੀ।
ਮੰਦਾ ਠੰਡਾ ਹੀ ਆ, ਠੀਕ ਹੈ ਜੀ, ਆਪ ਕਹਿ ਸਕਦੇ ਆ ਹਨਾ, ਨਾ ਬਾਹਲਾ ਨਾ ਥੱਲੇ ਆ।
ਹਾਂਜੀ, ਠੀਕ ਜਿਹਾ ਹੀ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਆ ਬਾਈ, ਧੰਨਵਾਦ।
ਓਕੇ, ਧੰਨਵਾਦ।
ਤੇ ਲਓ ਬਾਈ, ਇਹ ਤਿੰਨ ਬੱਸੀਆਂ ਨੇ ਬਾਈ ਲੈ ਕੇ ਆ ਜੇ। ਤਿੰਨਾਂ ਚੋਂ ਬੱਸੀਆਂ ਚੋਂ ਕੋਈ ਵੀ ਬੱਸੀ ਪਸੰਦ ਆਉਂਦੀ ਆ, ਨੰਬਰ ਤੁਹਾਨੂੰ ਲੈ ਕੇ ਦਿੱਤਾ ਬਾਈ ਦਾ, ਕਰ ਲਿਓ ਸੰਪਰਕ। ਅ ਲਓ ਜੀ, ਇੱਧਰ ਵੀ ਦੋ ਬੱਸੀਆਂ ਲਈ ਖੜਾ, ਤੋਰਿਓ ਜੀ ਮੜੇ ਆ। ਤੇ ਆਹ ਵੀ ਦੇਖ ਸਕਦੇ ਹੋ ਬੱਸੀਆਂ ਤੁਸੀਂ, ਤੇ ਇੱਕ ਕਾਲੀ ਇੱਕ ਭੂਰੀ। ਥੋੜਾ ਜਿਹਾ ਡਰਦੀਆਂ ਨੇ, ਤੁਹਾਨੂੰ ਪਤਾ ਵਾ। ਤੇ ਇਹਨਾਂ ਦੀ ਪੁੱਛਦੇ ਆ ਬਾਈਆਂ ਨੂੰ ਕਿੰਨੀ ਕਿੰਨੀ ਉਮਰ ਆ ਗਈ। ਤੇ ਤੋਰਿਓ ਜੀ ਮੜੀ, ਹੋਰ ਤੋਰਿਓ ਮੜੀ ਇੱਧਰ ਨੂੰ। ਤੇ ਝੋਲੀਆਂ ਝਾਲੀਆਂ ਦੇਖ ਸਕਦੇ ਹੋ, ਚਾਰੇ ਥਣ ਨੇ ਕਿ ਦੋਨਾਂ ਦੇ, ਚਾਰੇ ਥਣਾਂ ਦੀ ਗਾਰੰਟੀ ਹੋਊਗੀ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆ। ਫੜਿਓ। ਤੇ ਬਾਈ ਜੀ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਸਵਾ ਸਵਾ ਸਾਲ ਦੀਆਂ।
ਹੈ?
ਸਵਾ ਸਵਾ ਸਾਲ ਦੀਆਂ।
ਸਵਾ ਸਵਾ ਸਾਲ ਦੀਆਂ ਨੇ।
ਹਾਂ,
ਠੀਕ ਆ। ਕੀ ਰੇਟ ਕਰਿਆ ਦੋਨਾਂ ਦਾ?
ਦੋਨਾਂ ਦਾ ਪੈਂਤਾਲੀ ਹਜ਼ਾਰ ਰੁਪਇਆ।
ਪੰਤਾਲੀ ਹਜ਼ਾਰ ਰੁਪਈਆ।
ਹਾਂ,
ਨੰਬਰ
ਨੰਬਰ ਦਾ ਨਹੀਂ ਹੈ ਨਾ।
ਨੰਬਰ ਹੈ ਨਹੀਂ? ਨੰਬਰ ਫਿਰ ਦੇਣਾ ਸੀ ਨਾ। ਤੇ ਬਾਈ ਕਹਿੰਦਾ ਨੰਬਰ ਹੈ ਨਹੀਂ, ਵੀਡੀਓ ਬਣਾ ਲਈ ਬਾਈ ਨੇ। ਯਾਰ ਇਦਾਂ ਬਹੁਤ ਔਖਾ ਹੋ ਜਾਂਦਾਗਾ, ਤੇ ਬਾਅਦ ਚੋਂ ਨੰਬਰ ਦਿੰਦੇ ਨਹੀਂ ਹੈਗੇ ਬਾਈ। ਤੇ ਅੱਜ ਸਾਨੂੰ ਹੋਰ ਵੀ ਬੱਸੀਆਂ ਦਿਖਾਉਣੇ ਆ, ਹੋਰ ਵੀ ਬੱਸੀਆਂ ਬਹੁਤ ਨੇ ਇੱਥੇ, ਜਿਵੇਂ ਆਹ ਬੱਸੀਆਂ ਖੜੀਆਂ ਨੇ ਤੇ ਆਹ ਖੜੀਆਂ ਨੇ ਇੱਧਰ। ਤੇ ਨੰਬਰ ਤੋਂ ਬਿਨਾਂ ਗੱਲ ਨਹੀਂ ਬਣਦੀ ਹੈਗੀ ਯਾਰ। ਤੇ ਵਿੱਚ ਬਾਈ ਥੋੜੇ ਅਣਜਾਣ ਹੁੰਦੇ ਨੇ, ਤੁਹਾਨੂੰ ਪਤਾ ਵੀ ਨੰਬਰ ਨੰਬਰ ਕਈ ਵਾਰ ਨਹੀਂ ਮਿਲਦਾ ਹੈਗਾ। ਤੇ ਅੱਜ ਤੁਹਾਨੂੰ ਹੋਰ ਵੀ ਬੱਸੀਆਂ ਦਿਖਾਉਣੇ ਆ। ਤੇ ਆਹ ਤੋਰੀ ਯਾਰ ਬੱਸੀ, ਤੇ ਆਹ ਬੱਸੀ ਲੈ ਤੁਹਾਨੂੰ ਦਿਖਾਉਣੇ ਆ। ਤੇ ਇਹਦਾ ਪੁੱਛਾਂਗੇ ਆਪਾਂ ਕੀ ਮੰਗਦਾ ਮੁੱਲ ਵਾਲੀ ਤੇ ਕਿੰਨੀ ਉਮਰ ਹੈ ਇਹਦੀ। ਤੇ ਤੁਰਦੀ ਤੁਸੀਂ ਚੈੱਕ ਕਰ ਸਕਦੇ ਹੋ। ਮੋੜ ਲਿਓ ਜੀ, ਮੋੜ ਲਿਓ।
ਪੰਦਰਾਂ ਹਜ਼ਾਰ ਦੀ ਵੱਛੀ ਆ।
ਕਿੰਨੀ ਉਮਰ ਆ ਬਾਈ ਆਹ ਬੱਸੀ ਦੀ?
ਤੇਰਾਂ ਮਹੀਨਿਆਂ ਦੀ।
ਤੇਰਾਂ ਮਹੀਨਿਆਂ ਦੀ ਆ। ਤੇ ਕਿੰਨਾ ਮੁੱਲ ਆ ਇਹਦਾ?
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਈਆ।
ਹਾਂਜੀ।
ਕਿੰਨੇ ਦੀ ਹੋ ਜੂਗੀ?
ਤੇਰਾਂ ਤੇਰਾਂ ਹਜ਼ਾਰ।
ਹੈ ਤੇਰਾਂ ਹਜ਼ਾਰ ਦੀ ਹੋ ਜੂਗੀ। ਠੀਕ ਆ। ਤੇ ਨੰਬਰ ਬੋਲੀ।
ਨੌਂ ਅੱਠ ਇੱਕ
ਆਹ ਮੂਹਰੇ ਵਾਲਾ।
ਨੌਂ ਅੱਠ ਇੱਕ ਚਾਰ ਦੋ ਇੱਕ ਚਾਰ ਅੱਠ ਨੌਂ ਦੋ।
ਹਾਂ, ਠੀਕ ਆ। ਦੁਬਾਰੇ ਫੇਰ ਬੋਲਿਓ।
ਨੌਂ ਅੱਠ ਇੱਕ ਚਾਰ ਦੋ ਇੱਕ ਚਾਰ ਅੱਠ ਨੌਂ ਦੋ।
ਕਿਹੜਾ ਪਿੰਡ ਆ ਬਾਈ ਦਾ?
ਜਲੰਧਰ।
ਜਲੰਧਰ।
ਜਲੰਧਰ ਜਲੰਧਰ।
ਠੀਕ ਆ, ਹੋ ਜੂ ਮਾਨ ਤਾਂ ਤੇ ਹੋਰ।
ਹਾਂਜੀ, ਕਰ ਦਾਂਗੇ ਮਾਨ ਤਾਂ।
ਠੀਕ ਆ ਬਾਈ।
ਤੇਰਾਂ।
ਤੇ ਲਓ ਬਾਈ ਜੀ, ਤੇਰਾਂ ਹਜ਼ਾਰ ਰੁਪਿਆ ਬਾਈ ਕਹਿੰਦਾ ਮੁੱਲ ਦੇ ਦਾਂਗੇ, ਪੰਦਰਾਂ ਦੀ ਮੰਗਦਾਗਾ ਤੇ ਬਾਕੀ ਹੋਰ ਵੀ ਮਾਨਤਾਨ ਕਰ ਦੂਗਾ। ਤੇ ਆਜੋ ਆਪਾਂ ਤੁਹਾਨੂੰ ਹੋਰ ਵੀ ਬੱਸੀਆਂ ਦਿਖਾਉਣੇ ਆ ਤੇ ਹੋਰ ਵੀ ਮਾਲ ਬਹੁਤ ਆਇਆ ਹੋਇਆਗਾ, ਪਹੁੰਚਿਆ ਹੋਇਆਗਾ। ਜਿਵੇਂ ਆਹ ਬੱਸੀ ਖੜੀ ਆ ਇੱਕ, ਤੋਰਿਆ ਬਾਈ ਜੀ। ਤੇ ਆਹ ਦੇਖੋ ਕਿੰਨਾ ਸੋਹਣਾ ਰੰਗੀਨਾ ਖੜਾਗਾ, ਤੁਸੀਂ ਦੇਖ ਸਕਦੇ ਹੋ। ਤੇ ਝੋਲੀ ਝਾਲੀ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਚਾਰੇ ਥਣਾਂ ਦੀ ਝੋਲੀ ਝਾਲੀ ਹੈਗੀ ਆ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਸੋਹਣੀ ਹੈਗੀ ਇਹਦੀ। ਤੇ ਪੁੱਛਦੇ ਆ ਬਾਈ ਨੂੰ ਕੀ ਡਿਟੇਲ ਆ ਇਹਦੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿੰਨੀ ਉਮਰ ਹੈ ਬੱਸੀ ਦੀ?
ਇਹ ਵੀਰੇ ਇੱਕ ਸਾਲ ਦੀ ਹੋਈ।
ਇੱਕ ਸਾਲ ਦੀ ਆ, ਪੂਰੇ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੀ ਮੁੱਲ ਕਰਿਆ ਇਹਦਾ?
ਮੁੱਲ ਪੈਂਤੀ ਹਜ਼ਾਰ ਆ ਜੀ।
ਪੈਂਤੀ ਹਜ਼ਾਰ।
ਹਾਂਜੀ।
ਕਿੰਨੇ ਦੇਣੀ ਆ ਵੀਰੇ?
ਬਸ ਤੀਹ ਅਠਾਈ ਦੀ ਦੇ ਦੇਣੀ ਹੈ ਜੀ, ਦੇਣ ਲੈਣ।
ਅਠਾਈ ਤੀਹ ਦੀ ਦੇ ਦਾਂਗੇ, ਯਾਨੀ ਹੋ ਜੂ ਮਾਨਤਨ ਵਧੀਆ।
ਹਾਂਜੀ ਹਾਂਜੀ।
ਠੀਕ ਆ। ਕਿਹੜਾ ਪਿੰਡ ਆ ਬਾਈ ਦਾ?
ਭਾਗੀ ਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਜੀ, ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਛਿਆਹਠ ਇਕਵੰਜਾ ਚਾਰ ਸੌ ਇੱਕ।
ਹਾਂਜੀ, ਦੁਬਾਰੇ ਫਿਰ ਬੋਲਿਓ ਜੀ।
ਅਠਾਨਵੇਂ ਸੱਤ ਛਿਆਹਠ ਇਕਵੰਜਾ ਚਾਰ ਸੌ ਇੱਕ ਵੀਰੇ।
ਹਾਂਜੀ, ਇੱਕ ਹੀ ਲੈ ਕੇ ਆਏ ਸੀਗੇ ਜੀ?
ਦੋ ਲਿਆਂਦੀਆਂ ਸੀ, ਇੱਕ ਵੱਛੀ ਵੇਚਤੀ।
ਇੱਕ ਵੇਚਤੀ, ਇਹ ਰਹਿ ਗਈ। ਠੀਕ ਹੈ ਜੀ।
ਹਾਂਜੀ ਹਾਂਜੀ।
ਮੰਡੀ ਦਾ ਮਾਹੌਲ ਅੱਜ ਕਿਵੇਂ ਆ?
ਠੀਕ ਆ ਵੀਰੇ, ਮਾਲ ਵਧੀਆ ਆਇਆ ਵਾ ਪਸ਼ੂ।
ਅੱਜ ਠੀਕ ਆ ਨਾ?
ਹਾਂਜੀ, ਗਾਹਕ ਵੀ ਹੈਗਾ।
ਮੰਦਾ ਨਾ ਚੰਗਾ, ਠੀਕ ਹੈਗਾ ਆਖਣਾ।
ਹਾਂਜੀ ਹਾਂਜੀ, ਵਧੀਆ ਠੀਕ ਹੈ ਜੀ।
ਠੀਕ ਆ ਬਾਈ, ਧੰਨਵਾਦ ਜੀ। ਤੇ ਲਓ ਬਾਈ ਜੀ, ਆਹ ਵੱਛੀ ਵੀ ਬਾਈ ਨੂੰ ਜੇ ਪਸੰਦ ਆਉਂਦੀ ਆ ਤੇ ਬਾਈ ਪੈਂਤੀ ਹਜ਼ਾਰ ਮੰਗਦਾ ਤੇ ਅਠਾਈ ਕੁ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਬਾਕੀ ਹੋਰ ਵੀ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਇੱਧਰ ਵੀ ਵੱਛੀ ਲਈ ਖੜਾ ਗਾ ਬਾਈ। ਤੋਰੀ ਇਹਨੂੰ।
ਆ ਦੋ ਰੁਪਏ ਆ ਮਾਰ ਜੀ ਬਣਾ।
ਨੰਬਰ ਨੰਬਰ ਹੈਗਾ ਉਹਦਾ ਕੋਲ?
ਹੈਗਾ ਹੈਗਾ ਭਾਜੀ।
ਹਾਂ, ਤੋਰਾ ਤਾਂ।
ਆ ਨੰਬਰ ਲੱਦੀ ਮਾਰ ਜਾ, ਨੰਬਰ ਲੱਦੀ, ਤੇਰੀ ਬੈੜੀ ਜਾਣਨੀ ਆ।
ਤੇ ਤੇ ਆ ਝੋਲੀ ਝਾਲੀ ਦੇਖੋ,
ਨੰਬਰ ਦੱਸ।
ਤੇ ਝੋਲੀ ਝਾਲੀ ਦੇਖ ਲਓ, ਝੋਲੀ ਵੀ ਵਧੀਆ ਗਈ ਤੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ। ਤੇ
ਗੱਲ
ਬਾਈ ਜੀ, ਕਿੰਨੀ ਉਮਰ ਹੈ ਬੱਸੀ ਦੀ?
ਇਹ ਦੋ ਸਾਲ ਜੀ।
ਦੋ ਸਾਲ ਦੀ ਆ। ਕਿੰਨੀ ਦੇ ਦੇਣੀ ਆ?
ਇਹ ਤੀਹ ਹਜ਼ਾਰ ਵੀਰੇ ਮੁੱਲ ਕਰਦੇ ਆ,
ਕਰਦੇ ਹੋ ਦੇਣੀ ਕਿੰਨੇ ਦੀ ਆ?
ਬਾਈ ਤੇਈ ਦੀ ਦੇ ਦਾਂਗੇ।
ਬਾਈ ਦਾ ਹੀ ਦੇ ਤਾਂ ਵੀਹ ਦੀ ਹੋ ਜੂਗੀ,
ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਹੋ ਜੂਗਾ ਮਾਨਤਾਨ ਵਧੀਆ ਹਨਾ। ਤੇ ਕਿਹੜਾ ਪਿੰਡ ਆ ਬਾਈ ਦਾ?
ਫਗਵਾੜਾ।
ਫਗਵਾੜਾ। ਅ ਖਾਸ ਫਗਵਾੜਾ?
ਹਾਂਜੀ, ਖਾਸ ਹੀ ਆ।
ਖਾਸ ਫਗਵਾੜਾ। ਤੇ ਨੰਬਰ ਬੋਲਿਓ।
ਇਕਿਆਸੀ ਚਾਰ ਸੱਠ ਉਨੱਤੀ ਦੋ ਤ੍ਰਿਆਨਵੇਂ, ਇਕਿਆਸੀ ਚਾਰ ਸੱਠ ਉਨੱਤੀ ਦੋ ਤ੍ਰਿਆਨਵੇਂ।
ਹਾਂਜੀ, ਦੁਬਾਰੇ ਫੇਰ ਬੋਲਿਓ। ਠੀਕ ਹੈ। ਤੇ ਲੱਗਿਆ ਕੋਈ ਮੁੱਲ ਹੋਰ?
ਹਾਂਜੀ, ਲੱਗਾ ਮੁੱਲ ਇੱਥੇ, ਇਹ ਘੱਟ ਲੱਗਦਾ।
ਘੱਟ ਲੱਗਦਾ ਜੀ। ਠੀਕ ਆ। ਮੰਡੀ ਦਾ ਮਾਹੌਲ ਕਿਵੇਂ ਅੱਜ?
ਬਸ ਠੀਕ ਆ ਮੰਡੀ ਦਾ ਮਾਹੌਲ।
ਠੀਕ ਆ ਅੱਜ। ਠੀਕ ਆ ਬਾਈ, ਧੰਨਵਾਦ। ਤੇ ਲਓ ਬਾਈ ਜੀ, ਤੇ ਇੱਧਰ ਵੀ ਬਾਈ ਦੋ ਬੱਸੀਆਂ ਲੈ ਕੇ ਆਇਆ।
ਆ ਮੁੰਡੇ ਦੀ ਮਾਰ ਜਾ, ਆ ਜਾ।
ਤੋਰਿਆ ਬਾਈ।
ਤੇ ਇੱਧਰ ਵੀ ਦੋ ਬੱਸੀਆਂ ਲਈ ਖੜਾ ਬਾਈ, ਆ ਵੀ ਤੁਹਾਨੂੰ ਬੱਸੀਆਂ ਦਿਖਾਉਣੇ ਆਗੇ। ਦੇਖ ਸਕਦੇ ਹੋ ਬੱਸੀਆਂ ਤੁਸੀਂ, ਤੇ ਬਹੁਤ ਵਧੀਆ ਬੱਸੀਆਂ ਨੇ ਇਹ ਵੀ। ਸ਼ੌਂਕੀ ਕਰੇ ਵਾਲਾ ਵੀਰੇ, YouTube Facebook ਦੋਨਾਂ ਤੇ। ਤੇ ਝੋਲੀਆਂ ਝਾਲੀਆਂ ਤੁਸੀਂ ਦੇਖ ਸਕਦੇ ਹੋ ਉਹਦੀਆਂ ਝੋਲੀਆਂ ਝਾਲੀਆਂ ਇਹਦੀਆਂ ਚੰਗੀਆਂ ਨੇ, ਝੋਲੀਆਂ ਝਾਲੀਆਂ ਵੀ। ਤੇ ਆਪਾਂ ਕਰਦੇ ਹਾਂ, ਟਰੈਕਟਰ ਲੰਘ ਜਾਂਦਾ, ਫਿਰ ਕਰਦੇ ਹਾਂ ਗੱਲਬਾਤ ਬਾਈ ਨਾਲ। ਹਾਂਜੀ ਵੀਰੇ, ਜਿਹੜੀ ਆਪਾਂ ਦੋ ਬੱਸੀਆਂ ਤੋਰ ਕੇ ਦਿਖਾਈਆਂ ਨੇ, ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਹਾਂਜੀ, ਇਹ ਦਸ ਦਸ ਮਹੀਨੇ ਦੀ ਆ ਬਾਈ।
ਦਸ ਦਸ ਮਹੀਨਿਆਂ ਦੀਆਂ ਨੇ।
ਹਾਂਜੀ।
ਕਿੰਨਾ ਰੇਟ ਰੱਖਿਆ ਇਹਨਾਂ ਦਾ?
ਇਹਨਾਂ ਦੋਨਾਂ ਦਾ ਸੱਠ ਹਜ਼ਾਰ ਰੁਪਈਆ ਜੀ।
ਦੋਨਾਂ ਦਾ ਸੱਠ ਹਜ਼ਾਰ ਰੁਪਈਆ।
ਹਾਂਜੀ।
ਕਿੰਨੇ ਦੀਆਂ ਹੋ ਜਾਣਗੀਆਂ?
ਪਚਵੰਜਾ ਦੇ ਦਾਂਗੇ ਭਾਜੀ।
ਪਚਵੰਜਾ ਦੀਆਂ ਹੋ ਜਾਣਗੀਆਂ। ਪੰਜਾਹ ਦਾ ਹੋ ਜੂ ਜੋੜਾ, ਜੇ ਜੋੜਾ ਖਰੀਦਣਾ ਕਿਸੇ ਨੇ?
ਹਾਂ, ਦੇ ਦਾਂਗੇ ਬਾਈ, ਦੇ ਦਾਂਗੇ।
ਦੇ ਦੋਗੇ? ਠੀਕ ਆ। ਤੇ ਨੰਬਰ ਬੋਲਿਓ ਆਪਣਾ।
ਅਠਾਨਵੇਂ ਇੱਕ ਸੌ ਛਪੰਜਾ ਸਤਾਈ ਅੱਠ ਛਿਆਸੀ।
ਹਾਂਜੀ, ਦੁਬਾਰੇ ਫਿਰ ਬੋਲਿਓ।
ਅਠਾਨਵੇਂ ਇੱਕ ਛਪੰਜਾ ਸਤਾਈ ਅੱਠ ਛਿਆਸੀ।
ਹਾਂਜੀ, ਕਿਹੜਾ ਪਿੰਡ ਆ ਬਾਈ ਦਾ?
ਨੂਰ ਮਹਿਲ ਆ ਜੀ, ਜਲੰਧਰ ਜ਼ਿਲ੍ਹਾ।
ਨੂਰ ਮਹਿਲ, ਜ਼ਿਲ੍ਹਾ।
ਹਾਂਜੀ।
ਇੱਕ ਇੱਧਰ ਕਾਲੀ ਬੱਸੀ ਲਈ ਖੜਾ ਗਾ, ਮੇਰੇ ਖਿਆਲ ਦੇ ਵਿੱਚ ਜਰਸੀ ਆ ਇਹ। ਜਰਸੀ ਆ ਨਾ ਬਾਈ?
ਹਾਂਜੀ।
ਤੇ ਜਰਸੀ ਆ ਗਈ। ਤੇ ਥਣਾ ਥਣਾ ਨਿਗਾਹ ਮਰਵਾ ਦੀ ਆ ਜੋ, ਤੇ ਥਣ ਥੁਣ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਪੁੱਛਦੇ ਆ ਬਾਈ ਨੂੰ ਕੀ ਰੇਟ ਮੰਗਦਾ ਇਹਦਾ ਤੇ ਕਿੰਨੀ ਉਮਰ ਹੈਗੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕਿੰਨੀ ਉਮਰ ਹੈ ਬੱਸੀ ਦੀ?
ਉਮਰ ਜੀ ਇਹਦੀ ਹੋਊਗੀ ਕੋਈ ਬਾਰਾਂ ਕੁ ਮਹੀਨੇ।
ਬਾਰਾਂ ਮਹੀਨਿਆਂ ਦੀ।
ਹਾਂਜੀ।
ਤੇ ਠੀਕ ਆ, ਕਿੰਨੇ ਦੇਣੀ ਹੈਗੀ?
ਇਹ ਮੁੱਲ ਤਾਂ ਜੀ ਪੱਚੀ ਹਜ਼ਾਰ ਕਰਦੇ ਆ।
ਪੱਚੀ ਹਜ਼ਾਰ ਰੁਪਿਆ।
ਹਾਂਜੀ।
ਠੀਕ ਆ, ਦੇਣ ਲੈਣਾ
ਦੇ ਲੈਣ ਕੋਈ ਮਾਣ ਤਾਣ ਕਰ ਦਾਂਗੇ ਜੀ ਵਿੱਚੋਂ।
ਮਾਨਦਾਨ ਵਧੀਆ ਕਰ ਦੋਗੇ?
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਨੰਬਰ?
ਨੰਬਰ ਜੀ ਇਕਿਆਸੀ ਚਾਰ ਪੈਂਹਠ ਜ਼ੀਰੋ ਬਿਆਸੀ ਸੱਤਰ ਜੀ।
ਹਾਂਜੀ, ਦੁਬਾਰੇ ਬੋਲਿਓ ਜੀ।
ਇਕਿਆਸੀ ਚਾਰ ਪੈਂਹਠ ਜ਼ੀਰੋ ਬਿਆਸੀ ਸੱਤਰ ਜੀ।
ਹਾਂਜੀ, ਜ਼ੀਰੋ ਬਿਆਸੀ ਸੱਤਰ।
ਹਾਂਜੀ।
ਠੀਕ ਆ ਜੀ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਆਪਣਾ ਜੀ ਮਹਿਮੋਣਾ,
ਮਹਿਮੋਆਣਾ, ਜ਼ਿਲ੍ਹਾ ਜੀ?
ਜ਼ਿਲ੍ਹਾ ਜੀ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਪੈ ਜਾਂਦਾ। ਇੱਕ ਹੀ ਲੈ ਕੇ ਆਏ ਸੀਗੇ?
ਨਹੀਂ ਜੀ, ਇੱਕ ਗਾਈਆਂ ਲਿਆਂਦੀਆਂ ਦੋ ਉਧਰ ਆਹ ਵੱਛੀਆਂ ਸੀਗੀਆਂ ਦੋ, ਇੱਕ ਵੱਛੀ ਵੇਚਤੀ।
ਅੱਛਾ, ਦੋ ਗਾਵਾਂ ਲਿਆਂਦੀ, ਇੱਕ ਬੱਸੀ ਲਿਆਂਦੀ। ਠੀਕ ਆ ਜੀ। ਕਿਵੇਂ ਆ ਮਾਹੌਲ ਅੱਜ ਮੰਡੀ ਦਾ?
ਬਹੁਤ ਵਧੀਆ ਜੀ।
ਵਧੀਆ, ਠੀਕ ਆ। ਮੰਦਾ ਕਿ ਚੰਗਾ?
ਹਾਂਜੀ ਹਾਂਜੀ। ਗਾ ਨਹੀਂ ਨਹੀਂ ਜੀ, ਠੀਕ ਆ, ਵਧੀਆ ਗਾਹਕ ਆ ਜੀ।
ਠੀਕ ਆ ਮਾਹੌਲ ਅੱਜ। ਹਾਂ, ਮਾ ਸੀਜ਼ਨ ਚੱਲਦਾ ਨਾ ਕਣਕ ਦਾ, ਤਾਂ ਕਰਕੇ ਥੋੜਾ ਜਿਹਾ।
ਨਹੀਂ ਨਹੀਂ ਜੀ, ਇਹ ਤੋਂ ਪਹਿਲਾਂ ਸੀਗਾ, ਹੁਣ ਤਾਂ ਜੀ ਓਕੇ ਆ ਕੰਮ।
ਹਾਂ, ਹੁਣ ਤਾਂ ਠੀਕ ਆ, ਬੀਜੀ ਗਈ ਤਕਰੀਬਨ ਕਣਕ ਦਾ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਆ ਬਾਈ, ਧੰਨਵਾਦ।
ਓਕੇ ਬਾਈ।
ਤੇ ਲਓ ਬਾਈ ਜੀ, ਬੱਸੀ ਜਰਸੀ ਤੁਸੀਂ ਲੈਣੀ ਆ ਕਾਲੀ, ਉਹ ਫਿਰ ਉਸਨੂੰ ਲੈ ਕੇ ਦੇਤੀ। ਬਾਈ ਕਹਿੰਦਾ ਪੱਚੀ ਹਜ਼ਾਰ ਲੈਣਾ ਤੇ ਮਾਨਤਾਨ ਬਾਈ ਕਰ ਉਹਦੇ ਵਿੱਚ ਖੁੱਲਾ ਕਰ ਦੂਗਾ। ਤੇ ਆਹ ਦੋ ਬੱਸੀਆਂ ਲਈ ਖੜਾ ਬਾਈ, ਇੱਕ ਜਰਸੀ ਆ, ਇੱਕ ਡੱਬੀ ਆ। ਤੇ ਇਹਨਾਂ ਬਾਈਆਂ ਨੂੰ ਪੁੱਛਦੇ ਆ ਵੀ ਕਿੰਨੀ ਉਮਰ ਹੈ ਇਹਦੀ ਤੇ ਕਿੰਨੇ ਪੈਸੇ ਮੰਗਦਾਗਾ। ਬਾਈ ਤੋਰਿਓ ਮਾੜੀ ਜਿਹੀ ਇਹਨੂੰ। ਤੇ ਆਹ ਡੱਬੀ ਬੱਸੀ ਦੇਖ ਸਕਦੇ ਹੋ ਤੁਸੀਂ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਇਹਨਾਂ ਦੀ। ਤੇ ਇੱਕ ਜਰਸੀ ਆ ਨਾ ਬਾਈ ਉਹ, ਤੇ ਆਹ ਬਾਈ ਜਰਸੀ ਲਈ ਖੜਾ ਗਾ, ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਆ।
ਝੋਲੀ ਝਾਲੀ ਬਹੁਤ ਵਧੀਆ ਹੈਗੀ ਬਾਈ। ਕਿੰਨਾ ਮੁੱਲ ਮੰਗਦੇ ਉਹਦਾ?
ਇਹਦਾ ਵੀਰੇ ਇਹਦਾ ਵੀਰੇ ਪੰਦਰਾਂ ਹਜ਼ਾਰ ਮੰਗਦੇ ਆਪਣਾ।
ਪੰਦਰਾਂ ਹਜ਼ਾਰ ਰੁਪਈਆ।
ਹਾਂਜੀ ਵੀਰੇ, ਮਾਂ ਥੱਲੇ ਛੱਤੀ ਲੀਟਰ ਦੁੱਧ ਆ ਵੀਰੇ, ਘਰੇ ਆ ਆਪਣੇ ਘਰ ਦੀ ਬੱਛੀ ਆ।
ਠੀਕ ਆ, ਘਰ ਦੀ ਬੱਸੀ ਆ ਗਈ।
ਹਾਂਜੀ ਵੀਰੇ,
ਠੀਕ ਆ, ਦੇਣ ਲੈਣ ਕਿੰਨਾ ਹੋ ਜਾਊਗਾ?
ਮੌਕੇ ਤੇ ਹੋ ਜਾਊਗਾ ਜੀ, ਜਾਇਜ਼ ਕਰ ਦਾਂਗੇ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਦੋ ਮਹੀਨੇ ਦਸ ਕੁ ਦਿਨ ਆ ਜੀ।
ਦੋ ਮਹੀਨੇ ਦਸ ਦਿਨ ਆ।
ਹਾਂਜੀ।
ਠੀਕ ਆ, ਉਹ ਜਰਸੀ ਦੀ।
ਹਾਂਜੀ, ਉਹ ਦੋ ਮਹੀਨੇ ਪੰਜ ਕੁ ਦਿਨ ਦੀ ਹੈ ਜੀ।
ਇਹ ਦੋ ਮਹੀਨੇ
ਹਾਂ, ਪੰਜ ਚਾਰ ਦਿਨ ਦੀ ਹੈ, ਦੋ ਮਹੀਨੇ।
ਦੋ ਮਹੀਨੇ ਪੰਜ ਚਾਰ ਦਿਨ ਦੀ ਆ।
ਹਾਂਜੀ ਵੀਰੇ, ਉਹਦਾ ਵੀ ਇੰਨੀ ਹੈ ਜੀ ਵੀਰੇ, ਪੰਦਰਾਂ ਹਜ਼ਾਰ।
ਠੀਕ ਆ, ਉਹਦਾ ਮੁੱਲ ਉਹਦਾ ਵੀ ਇੰਨਾ ਹੀ ਆ।
ਹਾਂਜੀ ਵੀਰੇ, ਮਾਂ
ਜੋੜਾ ਜਾਂ ਕਿ ਜੋੜਾ ਕਿੰਨੇ ਦਾ ਹੋ ਜੂ ਜੇ ਕਿਸੇ ਨੇ ਜੋੜਾ ਲੈਣਾ ਹੋਵੇ?
ਹਾਂ ਨਾ ਜੀ, ਦੇ ਦਾਂਗੇ ਪੱਚੀ ਦਾ ਜੀ।
ਪੱਚੀ ਹਾਂ ਨਾ ਚ।
ਹਾਂ ਜੀ।
ਤੇ ਬਾਈ ਕਹਿੰਦਾ ਪੱਚੀ ਹਜ਼ਾਰ ਦੀ ਹਾਂ ਨਾ ਹੋ ਜੂਗੀ। ਬਾਈ ਨੰਬਰ ਬੋਲੀ ਮਾੜਾ ਜਿਹਾ।
ਨੰਬਰ ਅਠਾਸੀ ਚਾਰ ਸੌ ਸੱਤਰ ਤਿਹੱਤਰ ਦੋ ਸੌ ਚਾਲੀ ਵੀਰੇ, ਅਠਾਸੀ ਚਾਰ ਸੌ ਸੱਤਰ ਤਿਹੱਤਰ ਦੋ ਸੌ ਚਾਲੀ ਵੀਰੇ।
ਹਾਂਜੀ, ਦੁਬਾਰੇ ਫਿਰ ਬੋਲਿਓ। ਕਿਹੜਾ ਪਿੰਡ ਆ ਬਾਈ?
ਪਿੰਡ ਲਵਾਣਾ ਵੀਰੇ, ਪਟਿਆਲਾ ਜੀ।
ਲਬਾਣਾ, ਜ਼ਿਲ੍ਹਾ ਜ਼ਿਲ੍ਹਾ ਪਟਿਆਲਾ। ਵਪਾਰ ਦਾ ਕੰਮ ਆ ਬਾਈ?
ਨਾ ਜੀ ਵੀਰੇ, ਆਪਣੇ ਬੱਚੇ ਰੱਖੇ ਹੋਏ ਨੇ ਘਰੇ।
ਅੱਛਾ, ਘਰੇ ਬੱਸੀਆਂ ਰੱਖਿਆ, ਫਾਰਮ ਦਾ ਕੰਮ ਕਰਦੇ ਹੋ।
ਹਾਂ ਹਾਂ ਜੀ ਵੀਰੇ,
ਠੀਕ ਆ ਬਾਈ। ਤੇ ਦੋ ਹੀ ਲੈ ਕੇ ਆਏ ਸੀਗੇ?
ਹਾਂ ਜੀ ਵੀਰੇ, ਦੋ ਬੱਚੇ ਇੱਕ ਗਾਂ ਵੇਚਣ ਲੈ ਕੇ ਆਇਆ ਵਾ।
ਉਹ ਠੀਕ ਆ। ਮਾਹੌਲ ਕਿਵੇਂ ਮੰਡੀ ਦਾ ਅੱਜ?
ਮਾਹੌਲ ਤਾਂ ਵੀਰੇ ਹਜੇ ਨਾਰਮਲ ਹੀ ਲੱਗ ਰਿਹਾ ਤਾਂ ਗਾਹਕ ਆ ਰਹੇ ਨੇ।
ਨਾਰਮਲ ਹੀ ਆਣਾ ਅੱਜ।
ਹਾਂਜੀ ਵੀਰੇ, ਨਾ ਹਾਂ ਜੀ ਵੀਰੇ, ਹਾਂ ਹਾਂ ਜੀ ਵੀਰੇ, ਓਕੇ ਵੀਰੇ।
ਠੀਕ ਆ, ਜਾਨੀ ਨਾ ਮੰਦਾ ਨਾ ਚੰਗਾ, ਤੇ ਵਿਚਾਲੇ ਜਿਹਾ ਰਹੇਗਾ। ਠੀਕ ਆ ਬਾਈ, ਧੰਨਵਾਦ। ਲਓ ਬਾਈ ਜੀ, ਦੋ ਬੱਸੀਆਂ ਲੈ ਕੇ ਆਇਆ ਬਾਈ, ਜਰਸੀ ਤੇ ਇੱਕ ਡੱਬੀ। ਜੇ ਇਹਨਾਂ ਚ ਦੋਨਾਂ ਦੇ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ, ਬਾਈ ਨਾਲ ਸੰਪਰਕ ਕਰ ਲਿਓ। ਤੇ ਆਜੋ ਤੁਹਾਨੂੰ ਹੋਰ ਵੀ ਬੱਸੀਆਂ ਦਿਖਾਉਣੇ ਆ, ਤੇ ਹੋਰ ਵੀ ਮਾਲ ਇੱਥੇ ਬਹੁਤ ਲੈ ਕੇ ਆਏ ਨੇਗੇ, ਤੇ ਜਿੰਨਾ ਕਹਿ ਦੋ ਤੁਸੀਂ ਓਨਾ ਹੀ ਮਾਲ ਆਇਆ ਹੋਇਆਗਾ। ਤੇ ਕਰਦੇ ਆ ਗੱਲਾਂ ਬਾਤਾਂ, ਦਿਖਾਉਣੇ ਆ ਤੁਹਾਨੂੰ ਹੋਰ ਵੀ ਮਾਲ। ਚੱਲ ਫਿਰ ਕੇ ਗੇੜਾ ਦਿਖਾ ਦਈਏ ਤੁਹਾਨੂੰ। ਆਹ ਬੱਸੀ ਆਹ ਤੋਰਿਆ ਜੀ ਬੱਸੀ, ਤੇ ਆਹ ਬੱਸੀ ਦੇਖੋ ਤੁਰਦੀ ਇੱਕ, ਕਰ ਲਓ ਚੈੱਕ। ਤੇ ਝੋਲੀ ਝਾਲੀ ਦੇਖ ਸਕਦੇ ਹੋ, ਚਾਰੇ ਥਣ ਨੇ ਇਹਦੇ ਵੀ। ਤੇ ਫੇਸ ਕੁਆਲਿਟੀ ਆ ਜਾਓ ਦਿਖਾਈਏ। ਫੇਸ ਕੁਆਲਿਟੀ ਦੇਖ ਸਕਦੇ ਹੋ, ਫੇਸ ਦੀ ਦੇਖ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਕਿੰਨੀ ਉਮਰ ਹੈ ਇਹਦੀ?
ਉਮਰ ਤਾਂ ਖੀਰੀ ਹੈ ਇਹ ਹਲੇ।
ਖੀਰੀ ਆ ਗਈ।
ਹਾਂਜੀ।
ਕਿੰਨੇ ਦੀ ਦੇਣੀ ਆ ਗਈ?
ਇਹਦਾ ਮੰਗਦੇ ਤਾਂ ਆਪਾਂ ਪੈਂਤੀ ਹੈ ਜੀ।
ਪੈਂਤੀ ਹਜ਼ਾਰ ਮੰਗਦੇ ਹੋ।
ਹਾਂਜੀ।
ਕਿੰਨੇ ਦੀ ਹੋ ਜਾਊਗੀ?
ਦੇਖ ਲਓ ਜੀ, ਹੁਣ ਮੰਡੀ ਹੈਗੀ ਹੈ।
ਫਿਰ ਵੀ ਦੱਸੋ ਵੀ ਕਿੱਥੇ ਤੱਕ ਬਣ ਜਾਊਗੀ?
ਨਹੀਂ ਹੈ, ਦੇ ਦਿਆਂਗੇ ਤੀਹ ਤੂਹ ਦੀ।
ਤੀਹ ਦੀ ਜੀ।
ਹਾਂਜੀ।
ਹੋਰ ਵੀ ਮਾਨਤਾਨ ਮੌਕੇ ਦਿਓ ਜੀ ਹਨਾ।
ਹਾਂ ਹਾਂ, ਮਾੜਾ ਮੋਟਾ ਹੋ ਜੂ ਬਈ।
ਠੀਕ ਆ ਜੀ। ਕਿਹੜਾ ਪਿੰਡ ਆ ਬਾਈ ਦਾ?
ਬਦਰਾ, ਬਰਨਾਲਾ ਜ਼ਿਲ੍ਹਾ।
ਬਾਗੜਾ ਪਿੰਡ, ਬਦਰਾ ਬਦਰਾ, ਬਰਨਾਲਾ ਜ਼ਿਲ੍ਹਾ।
ਬਦਰਾ ਬਦਰਾ, ਬਰਨਾਲਾ ਜ਼ਿਲ੍ਹਾ। ਹਾਂਜੀ।
ਨੰਬਰ ਬੋਲਿਓ ਜੀ।
ਪਝੱਤਰ ਅੱਠ ਸੌ ਇਕਾਨਵੇਂ ਛੱਤੀ ਦੋ ਸੌ ਸਤਾਈ।
ਹਾਂਜੀ, ਦੁਬਾਰੇ ਫੇਰ ਬੋਲਿਓ।
ਪਝੱਤਰ ਅੱਠ ਸੌ ਇਕਾਨਵੇਂ ਛੱਤੀ ਦੋ ਸੌ ਸਤਾਈ।
ਠੀਕ ਹੈ ਜੀ। ਵਪਾਰ ਦਾ ਕੰਮ ਆ ਜੀ ਆਪਣਾ?
ਨਾ ਜੀ ਨਾ ਜੀ, ਇਹ ਤਾਂ ਆਪਾਂ ਊਂ ਵੈਸੇ ਹੀ। ਹਾਂ ਹਾਂ, ਘਰੋਂ ਹੀ ਹੈ ਜੀ, ਕੋਈ ਵਪਾਰ।
ਘਰੋਂ ਹੀ ਲੈ ਕੇ ਆਏ ਹੋ। ਠੀਕ ਆ ਜੀ। ਹਜੇ ਲੱਗਿਆ ਮੁੱਲ ਤੇ ਕੋਈ?
ਹਾਂ ਜੀ, ਇਹ ਤੇ ਵੀਹ ਬਾਈ ਕੁ ਲੱਗਿਆ ਜੀ।
ਵੀਹ ਬਾਈ ਲੱਗਦਾ, ਜਾਨੀ ਤੀਹ ਦੀ ਦੇਣੀ ਆ।
ਹਾਂਜੀ
ਹੋਰ ਮਾਨ ਤਾਂ ਥੋੜਾ ਮੋਟਾ ਹੋਰ ਕਰ ਦਾਂਗੇ ਨਾ।
ਹਾਂਜੀ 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 ਹਾਂ, ਠੀਕ ਹੈ।
ਠੀਕ ਆ ਬਾਈ, ਧੰਨਵਾਦ। ਲਓ ਬਾਈ ਜੀ, ਆਹ ਬੱਸੀ ਬਾਈ ਲੈ ਕੇ ਆਇਆ। ਬਾਈ ਕਹਿੰਦਾ ਵੀਹ ਬਾਈ ਹਜ਼ਾਰ ਰੁਪਇਆ ਮੁੱਲ ਲੱਗਦਾ, ਤੀਹ ਹਜ਼ਾਰ ਚੋਂ ਮਾਨ ਤਾਨ ਕਹਿੰਦਾ ਹੋਰ ਕਰ ਦੂੰਗਾ। ਤੇ ਨੰਬਰ ਬਾਈ ਦਾ ਲੈ ਕੇ ਦਿੱਤਾ, ਜੇ ਕਿਸੇ ਨੂੰ ਬਾਈ ਨੂੰ ਪਸੰਦ ਆਉਂਦੀ ਆ, ਆਹ ਬਾਈ ਨਾਲ ਕਰ ਲਿਓ ਸੰਪਰਕ। ਤੇ ਆ ਜਾਓ ਆਪਾਂ ਤੁਹਾਨੂੰ ਹੋਰ ਵੀ ਬੱਸੀਆਂ ਦਿਖਾਉਣੇ ਆ, ਹੋਰ ਵੀ ਮਾਲ ਇੱਥੇ ਬਹੁਤ ਆਇਆ ਹੋਇਆਗਾ।
ਤੇ ਜਿਵੇਂ ਇੱਧਰ ਵੀ ਬਹੁਤ ਬੱਸੀਆਂ ਖੜੀਆਂ ਨੇ, ਤੇ ਬਾਈ ਤੋਰੀ ਇਹਨਾਂ ਨੂੰ। ਤੇ ਇੱਧਰ ਵੀ ਦੋ ਬੱਸੀਆਂ ਲਈ ਖੜਾ ਬਾਈ, ਤੇ ਇਹਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਇਹਦੀ ਵੀ ਚਾਲ ਚੱਲਣ ਤੁਸੀਂ ਦੇਖ ਸਕਦੇ ਹੋ। ਤੇ ਝੋਲੀਆਂ ਝਾਲੀਆਂ ਇਹਨਾਂ ਦੇ ਵੀ ਚਾਰੇ ਨੇ, ਇਹਦੇ ਵੀ ਝੋਲੀਆਂ ਦੇਖ ਸਕਦੇ ਹੋ, ਇਹਦੀਆਂ ਵੀ ਚਾਰੇ ਝੋਲੀਆਂ ਨੇ, ਚਾਰੇ ਥਣਾਂ ਵਾਲੀਆਂ ਨੇ। ਫੜੀ ਬਾਈ। ਬਾਈ ਜਿਹੜੇ ਦੋ ਬੱਸੀਆਂ ਆਈਆਂ ਨੇ ਆਪਾਂ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇੱਕ ਵੀਰੇ ਸੱਤ ਮਹੀਨਿਆਂ ਦੀ, ਇੱਕ ਅੱਠ।
ਇੱਕ ਸੱਤ ਮਹੀਨਿਆਂ ਦੀ, ਇੱਕ ਅੱਠ ਮਹੀਨਿਆਂ ਦੀ। ਕਿੰਨਾ ਮੁੱਲ ਆ?
ਇਹਦਾ ਜੋੜੇ ਦਾ ਹੀ ਪੱਚੀ ਹਜ਼ਾਰ ਰੁਪਏ ਮੰਗਦੇ ਆ।
ਜੋੜੇ ਦਾ ਪੱਚੀ ਹਜ਼ਾਰ ਆ। ਕਿੰਨੇ ਦੀਆਂ ਹੋ ਜਾਣਗੀਆਂ?
ਇਹ ਦੇ ਦਾਂਗੇ ਇੱਕੀ ਹਜ਼ਾਰ ਦੀਆਂ।
ਹੋ ਜਾਣਗੀਆਂ ਹੋਰ। ਤੇ ਕਿਹੜਾ ਪਿੰਡ ਆ ਬਾਈ ਦਾ?
ਪਿੰਡ ਬੁਰਜਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ।
ਨੰਬਰ ਬੋਲਿਓ।
ਨੰਬਰ ਪਝੱਤਰ ਅਠਾਈ ਪਚਾਸੀ ਸਤਾਨਵੇਂ ਨੱਬੇ।
ਦੁਬਾਰੇ ਫੇਰ ਬੋਲਿਓ।
ਪਝੱਤਰ ਅਠਾਈ ਪਚਾਸੀ ਸਤਾਨਵੇਂ ਨੱਬੇ।
ਠੀਕ ਆ ਬਾਈ, ਵਪਾਰ ਦਾ ਕੰਮ ਆਪਣਾ?
ਹਾਂ ਜੀ।
ਠੀਕ ਆ, ਧੰਨਵਾਦ ਬਾਈ। ਲਾ ਬਾਈ ਦੋ ਬੱਸੀਆਂ ਲੈ ਕੇ ਆ ਬਾਈ, ਜੇ ਇਹਨਾਂ ਚੋਂ ਪਸੰਦ ਆਉਂਦੀਆਂ ਨੇ ਕਰ ਲਿਓ ਬਾਈ ਨਾਲ ਸੰਪਰਕ। ਬਾਈ ਕਹਿੰਦਾ ਵੀਹ ਹਜ਼ਾਰ ਰੁਪਿਆ ਮੈਂ ਦੇ ਦੂੰਗਾ, ਕਹਿੰਦਾ ਸੌਂਕੀ ਕਰੇ ਵਾਲਾ ਵੀਰੇ।
ਸੌਂਕੀ ਕਰਿਆ।
ਹਾਂ, ਤੇ ਅੱਜ ਤੁਹਾਨੂੰ ਹੋਰ ਵੀ ਬੱਸੀਆਂ ਦਿਖਾਉਣੇ ਆ। ਤੇ
ਬਈ ਕਿਹੜੇ ਚੈਨਲ ਤੇ ਆਪਣਾ?
ਜੀ ਆਹ ਬੱਸੀ ਕਰੋ ਚੈੱਕ, ਤੁਸੀਂ ਦੇਖ ਸਕਦੇ ਹੋ ਕੱਦ ਕਾਠ ਬੱਸੀ ਦਾ, ਤੇ ਥਣਾਂ ਦੀ ਚੈੱਕ ਕਰ ਲਓ, ਚਾਰੇ ਥਣ ਨੇਗੇ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ।
ਦੰਦੋਂ ਖੀਰੀ ਆ।
ਬਾਈ ਕਹਿੰਦਾ ਦੰਦੋਂ ਖੀਰੀ ਆ ਗਈ। ਬਾਕੀ ਰੇਟ ਰੂਟ ਪੁੱਛਦੇ ਆ ਬਾਈ ਨੂੰ ਕਿੰਨਾ ਮੰਗਦਾਗਾ। ਅੱਜ ਤੁਹਾਨੂੰ ਥਣਾਂ ਤੇ ਕਿਹੜਾ ਨਿਗਾਹ ਮਰਵਾ ਦਈਏ, ਚਾਰੇ ਥਣ ਨੇ ਕਹਿੰਦੇ, ਦੇਖ ਸਕਦੇ ਹੋ। ਆਪਣੀ ਆ ਬਾਈ ਜੀ ਬੱਸੀ ਹੈ?
ਹਾਂਜੀ।
ਤੇ ਕਿੰਨਾ ਮੁੱਲ ਆ ਵੀਰੇ ਇਹਦਾ?
ਇਹ ਸਤਾਰਾਂ ਹਜ਼ਾਰ ਰੁਪਈਆ, ਦੰਦੋਂ ਖੀਰੀ ਆ, ਅਠਾਰਾਂ ਮਹੀਨਿਆਂ ਦੀ ਉਮਰ ਦਾ।
ਠੀਕ ਆ, ਅਠਾਰਾਂ ਮਹੀਨਿਆਂ ਦੀ ਦੰਦੋਂ ਖੀਰੀ ਆ, ਸਤਾਰਾਂ ਹਜ਼ਾਰ ਰੁਪਇਆ ਮੁੱਲ ਆ।
ਹੂੰ।
ਕਿੰਨੇ ਦੇਣੀ ਆ ਗਈ?
ਪੰਦਰਾਂ ਹੀ ਦੇ ਦਾਂਗੇ।
ਪੰਦਰਾਂ ਹੀ ਦੇਣੀ ਆ ਗਈ। ਤੇ ਲਓ ਜੀ ਬਾਈ ਕਹਿੰਦਾ ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਹੋਰ ਵੀ ਬਾਈ ਮਾਨਤਾਨ ਕਰ ਦੂਗਾ। ਤੇ ਕਿਹੜਾ ਪਿੰਡ ਆ ਬਾਈ ਦਾ?
ਇਹ ਰਾਜਾਣਾ ਪਿੰਡ ਆ ਜੀ।
ਰਾਜੋਆਣਾ ਲੁਧਿਆਣਾ?
ਨਹੀਂ ਨਹੀਂ, ਰਾਜਾਣਾ ਦਾ ਬਾਘੇ ਪੁਰਾਣੇ ਕੋਲ।
ਅੱਛਾ, ਬਾਘੇ ਪੁਰਾਣੇ ਦਾ ਰਾਜਿਆਣਾ ਪਿੰਡ ਆ।
ਹਾਂਜੀ।
ਠੀਕ ਆ। ਨੰਬਰ
ਅਠਾਨਵੇਂ ਸੱਤ ਪਝੱਤਰ ਤੀਹ ਛੇ ਤਰਵੰਜਾ।
ਅਠਾਨਵੇਂ ਸੱਤ ਪਝੱਤਰ ਤੀਹ ਛੇ ਤਰਵੰਜਾ।
ਹਾਂਜੀ।
ਹੋਰ ਵੀ ਬੱਸੀਆਂ ਲੈ ਕੇ ਆਏ ਸੀ ਵੀਰੇ?
ਹਾਂਜੀ ਬਾਈ।
ਵਿਕ ਗਈਆਂ?
ਉਹ ਦੋ ਵਗ ਗਈਆਂ, ਇੱਕ ਰਹਿ ਗਈ।
ਠੀਕ ਆ। ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ ਬਾਈ, ਸਾਰੇ ਕਾਸੇ ਦੇ।
ਠੀਕ ਆ, ਸਾਰੇ ਕਾਹੇ ਦੇ ਹੀ ਆ ਜਾਨੀ, ਗਾਵਾਂ ਮੱਝਾਂ ਸਾਰੀਆਂ ਲੈਂਦੇ ਹੋ।
ਹਾਂਜੀ। ਸਾਰਾ
ਠੀਕ ਆ। ਲਓ ਜੀ ਬਾਈ ਵਪਾਰ ਦਾ ਕੰਮ ਕਰਦੇ ਆ, ਤੇ ਬਾਕੀ ਬੱਸੀਆਂ ਵਿਕ ਗਈਆਂ, ਤੇ ਆਹ ਬੱਸੀ ਖੜੀ ਆ ਬਾਈ ਉਹਨਾਂ ਕੋਲ ਇੱਕ।
ਦੋ ਦੇ।
ਜੇ ਆਹ ਬੱਸੀ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ, ਬਾਈ ਨਾਲ ਸੰਪਰਕ ਕਰ ਲਿਓ। ਜੇ ਘਰੋਂ ਵੀ ਖਰੀਦਣੀਆਂ ਹੁਣ ਬਾਈ ਕਰੇ, ਹੋਰ ਵੀ ਆਪਾਂ ਸਾਰਾ ਵਪਾਰ ਦਾ ਕੰਮ ਕਰਦੇ ਆ, ਤਸੱਲੀ ਕਰਕੇ ਤੁਸੀਂ ਆਹ ਬੱਸੀ ਖਰੀਦ ਸਕਦੇ ਹੋ। ਆਜੋ ਆਪਾਂ ਤੁਹਾਨੂੰ ਹੋਰ ਵੀ ਨਗ ਦਿਖਾਉਣੇ ਆ ਹੁਣ। ਤੇ ਮੰਡੀ ਦਾ ਗੇੜਾ ਤੁਸੀਂ ਦੇਖ ਸਕਦੇ ਹੋ, ਮੰਡੀ ਦਾ ਮਾਲ ਬਹੁਤ ਪਹੁੰਚਿਆ, ਤਕਰੀਬਨ ਸਾਢੇ ਕੁ ਅੱਠ ਵਜੇ ਦਾ ਟਾਈਮ ਆ ਹੁਣ।